ਓੰਕਾਰ ਸਤਿਗੁਰ ਪ੍ਰਸਾਦ। ਪੂਰਾ ਸਤਿਗੁਰ ਜਾਣੀਐ, ਪੂਰੇ ਪੂਰਾ ਥਾਟ ਬਣਾਇਆ। ਪੂਰੇ ਪੂਰਾ ਸਾਧ ਸੰਗ, ਪੂਰੇ ਪੂਰਾ ਮੰਤਰ ਦ੍ਰਿੜਾਇਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਸੱਚੇ ਪਾਤਸ਼ਾਹ, ਜੇ ਤੁਠੇ ਹੋ ਤੋ ਮੇਰੇ ਮਾਲਕਾ ਆਪਣੀ ਕਥਾ ਆਪ ਕਰਾਣੀ ਕਰੋ, ਸਾਡੇ ਵਿੱਚ ਕੋਈ ਹਿੰਮਤ ਨਹੀਂ, ਕੋਈ ਬਲ ਨਹੀਂ, ਆਪਣਾ ਨਾਮ ਜਪਾਣਾ ਕਰੋ। ਜਪਜੀ ਸਾਹਿਬ ਦੇ ਚੌ ਜਪਜੀ ਸਾਹਿਬ ਦੀ ਚੌਥੀ ਪੌੜੀ ਦੀ ਕਥਾ ਹੇ ਸੱਚੇ ਪਿਤਾ ਵਾਹਿਗੁਰੂ ਆਪ ਕਰਾਣੀ ਕਰੋ ਜੀ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਮੇਰੇ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਗੁਰੂ ਪਿਆਰਿਓ, ਅਕਾਲ ਪੁਰਖ ਸਦਾ ਥਿਰ ਰਹਿਣ ਵਾਲਾ ਹੈ, ਉਸ ਦਾ ਨਿਯਮ ਵੀ ਸਦਾ ਅਟਲ ਹੈ, ਉਸ ਦੀ ਬੋਲੀ ਪ੍ਰੇਮ ਹੈ ਅਤੇ ਉਹ ਆਪ ਅਕਾਲ ਪੁਰਖ ਬੇਅੰਤ ਹੈ। ਅਸੀਂ ਜੀਵ ਉਸ ਪਾਸੋਂ ਦਾਤਾਂ ਮੰਗਦੇ ਹਾਂ ਤੇ ਆਖਦੇ ਹਾਂ ਕਿ ਹਰੀ, ਹੇ ਪ੍ਰਮਾਤਮਾ, ਹੇ ਪ੍ਰਭੂ, ਸਾਨੂੰ ਦਾਤਾਂ ਦੇ। ਉਹ ਦਾਤਾਰ ਬਖਸ਼ਿਸ਼ਾਂ ਕਰਦਾ ਹੈ। ਉਸ ਦੀ ਬੋਲੀ ਪ੍ਰੇਮ ਹੈ, ਪ੍ਰੇਮ ਹੀ ਵਸੀਲਾ ਹੈ ਜਿਸ ਦੀ ਰਾਹੀਂ ਉਹ ਸਾਡੇ ਨਾਲ ਗੱਲਾਂ ਕਰਦਾ ਹੈ, ਅਸੀਂ ਉਸ ਨਾਲ ਗੱਲਾਂ ਕਰ ਸਕਦੇ ਹਾਂ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੈ ਬੋਲਣ ਬੋਲੀਐ ਜਿਤ ਸੁਣ ਧਰੈ ਪਿਆਰ। ਗੁਰੂ ਪਿਆਰਿਓ, ਜੇ ਸਾਰੀਆਂ ਦਾਤਾਂ ਉਹ ਆਪ ਹੀ ਬਖਸ਼ ਰਿਹਾ ਹੈ ਤਾਂ ਫਿਰ ਅਸੀਂ ਕਿਹੜੀ ਭੇਟਾ ਉਸ ਅਕਾਲ ਪੁਰਖ ਅੱਗੇ ਰੱਖੀਏ?
ਜਿਸ ਦੇ ਸਦਕੇ ਸਾਨੂੰ ਉਸ ਦਾ ਦਰਬਾਰ ਦਿਸ ਪਏ। ਅਸੀਂ ਮੂੰਹੋਂ ਕਿਹੜਾ ਬਚਨ ਬੋਲੀਏ, ਭਾਵ ਕਿਹੋ ਜਿਹੀ ਅਰਦਾਸ ਕਰੀਏ, ਕਿਹੋ ਜਿਹੀ ਬੇਨਤੀ ਕਰੀਏ ਜਿਸ ਨੂੰ ਸੁਣ ਕੇ ਉਹ ਹਰੀ, ਉਹ ਪਰਮਾਤਮਾ ਸਾਨੂੰ ਪਿਆਰ ਕਰੇ, ਸਾਡੇ ਤੇ ਪ੍ਰਸੰਨ ਹੋ ਜਾਵੇ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਐਵੈ ਜਾਣੀਐ ਸਭ ਆਪੈ ਸਚਿਆਰ। ਪੂਰਨ ਖੜਾਉ ਦਾ ਸਮਾਂ, ਅੰਮ੍ਰਿਤ ਵੇਲਾ ਪੂਰਨ ਖੜਾਉ ਦਾ ਸਮਾਂ ਹੋਵੇ, ਭਾਵ ਪ੍ਰਭਾਤ ਵੇਲਾ ਹੋਵੇ, ਨਾਮ ਸਿਮਰੀਏ ਤੇ ਉਸ ਦੀਆਂ ਵਡਿਆਈਆਂ ਦੀ ਵਿਚਾਰ ਕਰੀਏ। ਇਸ ਤਰ੍ਹਾਂ ਪ੍ਰਭੂ ਦੀ ਮਿਹਰ ਨਾਲ ਸਿਫਤ ਰੂਪ ਪਟੋਲਾ ਮਿਲਦਾ ਹੈ। ਉਸ ਦੀ ਕਿਰਪਾ ਦ੍ਰਿਸ਼ਟੀ ਨਾਲ ਕੂੜ ਦੀ ਪਾਲ ਤੋਂ ਖਲਾਸੀ ਹੁੰਦੀ ਹੈ ਤੇ ਰੱਬ ਦਾ ਦਰ ਪ੍ਰਾਪਤ ਹੋ ਜਾਂਦਾ ਹੈ। ਹੇ ਨਾਨਕ, ਇਸ ਤਰ੍ਹਾਂ ਇਹ ਸਮਝ ਆ ਜਾਂਦੀ ਹੈ ਕਿ ਉਹ ਹੋਂਦ ਦਾ ਮਾਲਕ ਅਕਾਲ ਪੁਰਖ ਸਭ ਥਾਈਂ ਭਰਪੂਰ ਹੈ। ਦਾਨ ਪੁੰਨ ਕਰਨ ਜਾਂ ਕੋਈ ਮਾਇਕ ਭੇਟਾ ਪੇਸ਼ ਕਰਨ ਨਾਲ ਜੀਵ ਦੀ ਪ੍ਰਭੂ ਨਾਲੋਂ ਵਿੱਥ ਮਿਟ ਨਹੀਂ ਸਕਦੀ, ਕਿਉਂਕਿ ਇਹ ਦਾਤਾਂ ਤਾਂ ਸਭ ਉਸ ਪ੍ਰਭੂ ਦੀਆਂ ਹੀ ਦਿੱਤੀਆਂ ਹੋਈਆਂ ਨੇ। ਉਸ ਪ੍ਰਭੂ ਨਾਲ ਗੱਲਾਂ ਅਸੀਂ ਉਸ ਦੀ ਆਪਣੀ ਬੋਲੀ ਵਿੱਚ ਹੀ ਕਰ ਸਕਦੇ ਹਾਂ। ਉਸ ਪ੍ਰਭੂ ਨਾਲ ਗੱਲਾਂ ਉਸ ਦੀ ਆਪਣੀ ਬੋਲੀ ਵਿੱਚ ਹੀ ਹੋ ਸਕਦੀਆਂ ਹਨ ਤੇ ਉਹ ਬੋਲੀ ਹੈ ਪ੍ਰੇਮ, ਪਿਆਰ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਉਸ ਦੀ ਯਾਦ ਵਿੱਚ ਜੁੜਦਾ ਹੈ, ਉਸ ਨੂੰ ਪ੍ਰੇਮ ਪਟੋਲਾ ਮਿਲਦਾ ਹੈ, ਜਿਸ ਦੀ ਬਰਕਤ ਨਾਲ ਉਸ ਨੂੰ ਹਰ ਥਾਂ ਪਰਮਾਤਮਾ ਹੀ ਦਿਸਣ ਲੱਗ ਪੈਂਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਮੇਰੇ ਸੱਚੇ ਪਾਤਸ਼ਾਹ ਆਖਦੇ ਨੇ ਕਿ ਮਾਲਕ ਉਹ ਸੱਚਾ ਹੈ। ਦਰਅਸਲ ਅਸੀਂ ਕਹਿ ਤਾਂ ਦਿੰਦੇ ਆ ਕਿ ਫਲਾਨਾ ਬੰਦਾ ਮਕਾਨ ਦਾ ਮਾਲਕ ਹੈ, ਫਲਾਨਾ ਬੰਦਾ ਇਹ ਜ਼ਮੀਨ ਦਾ ਮਾਲਕ ਹੈ। ਜੇ ਮਾਲਕ ਮਰ ਜਾਵੇ ਤਾਂ ਮਕਾਨ ਰੋਂਦਾ ਨਹੀਂ, ਜ਼ਮੀਨ ਰੋਂਦੀ ਨਹੀਂ, ਪਰ ਜੇ ਕਿਤੇ ਮਕਾਨ ਢਹਿ ਜਾਵੇ ਤਾਂ ਮਾਲਕ ਰੋਂਦਾ ਹੈ। ਇੱਥੋਂ ਗੱਲ ਸਪਸ਼ਟ ਹੋ ਗਈ ਕਿ ਮਾਲਕ ਕੌਣ ਹੈ। ਮਨੁੱਖ ਝੂਠਾ ਮਾਲਕ ਹੈ। ਜੇ ਜ਼ਮੀਨ ਕਿਸੇ ਕੋਲੋਂ ਖੋਹ ਲਈ ਜਾਵੇ ਤਾਂ ਜ਼ਮੀਨ ਨਹੀਂ ਰੋਂਦੀ, ਜਿਸ ਤੋਂ ਖੋਹੀ ਜਾਂਦੀ ਹੈ ਉਹ ਬੰਦਾ ਰੋਂਦਾ ਹੈ। ਸਹੀ ਮਾਇਨਿਆਂ ਵਿੱਚ ਸੱਚਾ ਮਾਲਕ ਉਹ ਪਰਮਾਤਮਾ ਹੈ। ਇਸ ਲਈ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਤੂੰ ਸੱਚਾ ਮਾਲਕ ਹੈ, ਬਾਕੀ ਦੁਨੀਆ ਉੱਤੇ ਸਭ ਝੂਠੇ ਮਾਲਕ ਨੇ। ਇੱਕ ਵਾਰ ਇੱਕ ਫਕੀਰ ਇੱਕ ਰਾਜੇ ਦੇ ਮਹਿਲਾਂ ਵਿੱਚ ਆਇਆ ਤੇ ਕਹਿਣ ਲੱਗਾ, ਰਾਜਨ, ਮੈਂ ਇਸ ਸਰਾਂ ਵਿੱਚ ਰਾਤ ਕੱਟਣੀ ਹੈ। ਤਾਂ ਰਾਜਾ ਕਹਿਣ ਲੱਗਾ, ਫਕੀਰ ਸਾਈਂ, ਤੈਨੂੰ ਭੁਲੇਖਾ ਪੈ ਗਿਆ, ਇਹ ਸਰਾਂ ਨਹੀਂ, ਇਹ ਤਾਂ ਮੇਰਾ ਘਰ ਹੈ, ਇਹ ਤਾਂ ਮੇਰਾ ਮਹਿਲ ਹੈ। ਤਾਂ ਫਕੀਰ ਕਹਿਣ ਲੱਗਾ, ਰਾਜਨ, ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਆਇਆ ਸੀ ਤਾਂ ਉਹ ਬੰਦਾ ਕਹਿੰਦਾ ਸੀ ਕਿ ਮੈਂ ਇਸ ਮਕਾਨ ਦਾ ਮਾਲਕ ਹਾਂ। ਤਾਂ ਰਾਜਾ ਕਹਿਣ ਲੱਗਾ, ਹਾਂ ਫਕੀਰ ਸਾਈਂ, ਉਹ ਮੇਰੇ ਪਿਤਾ ਜੀ ਸਨ, ਹੁਣ ਨਹੀਂ ਰਹੇ। ਫਕੀਰ ਕਹਿਣ ਲੱਗਾ, ਉਸ ਤੋਂ ਪਹਿਲਾਂ ਜਦੋਂ ਮੈਂ ਆਇਆ ਸੀ ਤਾਂ ਉਦੋਂ ਕੋਈ ਹੋਰ ਸੀ। ਤਾਂ ਰਾਜਨ ਕਹਿੰਦਾ, ਹਾਂ, ਮੇਰੇ ਦਾਦਾ ਜੀ ਸਨ। ਤਾਂ ਫਕੀਰ ਕਹਿੰਦਾ, ਜਿੱਥੇ ਰਹਿਣ ਵਾਲੇ ਭਾਵ ਮੁਸਾਫਰ ਬਦਲਦੇ ਰਹਿੰਦੇ ਹਨ ਔਰ ਮਕਾਨ ਆਪਣੀ ਜਗ੍ਹਾ ਤੇ ਅਟਲ ਉੱਥੇ ਹੀ ਹੈ, ਤੇ ਉਹ ਫਿਰ ਮਕਾਨ ਸਰਾਂ ਨਾ ਹੋਇਆ। ਇਹ ਤਾਂ ਸਰਾਂ ਹੈ, ਇੱਥੇ ਤਾਂ ਮੁਸਾਫਰ ਬਦਲਦੇ ਰਹਿੰਦੇ ਹਨ। ਇੱਥੇ ਤਾਂ ਕੁਝ ਦਿਨ ਪਹਿਲੇ ਕੋਈ ਹੋਰ ਸੀ, ਉਸ ਤੋਂ ਪਹਿਲੇ ਕੋਈ ਹੋਰ ਸੀ, ਐ ਰਾਜਨ, ਕੁਝ ਸਾਲ ਬਾਅਦ ਇੱਥੇ ਕੋਈ ਹੋਰ ਹੋਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਰਾਜਾ ਫਕੀਰ ਦੇ ਚਰਨੀ ਪੈ ਗਿਆ ਤੇ ਕਹਿਣ ਲੱਗਾ, ਫਕੀਰ ਸਾਈਂ, ਤੁਸੀਂ ਸਹੀ ਕਹਿ ਰਹੇ ਹੋ, ਅਸਲ ਵਿੱਚ ਤਾਂ ਇਹ ਸਾਰਾ ਸੰਸਾਰ ਹੀ ਮੁਸਾਫਰ ਖਾਨਾ ਹੈ, ਇੱਥੇ ਕਿਸੇ ਨੇ ਵੀ ਸਦਾ ਲਈ ਟਿਕੇ ਨਹੀਂ ਰਹਿਣਾ। ਇਸ ਲਈ ਮਨੁੱਖ ਦੀ ਮਲਕੀਅਤ ਝੂਠੀ ਹੈ, ਸੱਚਾ ਤਾਂ ਉਹ ਪਰਵਰਦਗਾਰ ਹੈ, ਉਹ ਪਰਮੇਸ਼ਰ ਹੈ ਜੋ ਹਮੇਸ਼ਾ ਹੈ, ਸਦੀਵੀ ਹੈ। ਸਤਿਗੁਰ ਫਰਮਾਉਂਦੇ ਨੇ ਕਿ ਉਹ ਜੋ ਹੁਕਮੀ ਹੈ, ਜਿਸ ਦੇ ਹੁਕਮ ਵਿੱਚ ਸਭ ਕੁਝ ਹੋ ਰਿਹਾ ਹੈ, ਸਾਚਾ ਸਾਹਿਬ ਸੱਚਾ ਮਾਲਕ ਹੈ, ਸਾਚ ਨਾਏ ਉਹਦੀ ਵਡਿਆਈ ਵੀ ਸੱਚੀ ਹੈ, ਉਹਦਾ ਨਾਮ ਵੀ ਸੱਚਾ ਹੈ। ਮਨੁੱਖਾਂ ਦੇ ਨਾਮ ਤਾਂ ਮਿਟ ਜਾਂਦੇ ਨੇ, ਪਰਮਾਤਮਾ ਦਾ ਨਾਮ ਸਦੀਵੀ ਹੈ, ਹਮੇਸ਼ਾ ਹੈ।
ਭਾਖਿਆ ਭਾਉ ਅਪਾਰ, ਪਰਮਾਤਮਾ ਦੀ ਭਾਸ਼ਾ ਪ੍ਰੇਮ ਹੈ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਪਿਆਰ ਜੇ ਕੇਵਲ ਪਰਿਵਾਰ ਤੇ ਹੀ ਰੁਕ ਗਿਆ ਤਾਂ ਉਹ ਮੋਹ ਹੈ, ਪਿਆਰ ਨਹੀਂ। ਮੋਹ ਵਿੱਚ ਕੁਝ ਚਾਹਤ ਹੁੰਦੀ ਹੈ, ਕੁਝ ਮੰਗ ਹੁੰਦੀ ਹੈ। ਮੋਹ ਵਿੱਚ ਕੁਝ ਦੇਣਾ ਹੁੰਦਾ ਹੈ, ਮੋਹ ਵਿੱਚ ਕੁਝ ਲੈਣਾ ਹੁੰਦਾ ਹੈ। ਪਿਆਰ ਤਾਂ ਬਸ ਦੇਣਾ ਹੀ ਦੇਣਾ, ਦੇਣਾ ਹੀ ਦੇਣਾ ਹੈ। ਪਿਆਰ ਤਾਂ ਕੁਰਬਾਨੀ ਹੈ। ਪਿਆਰ ਦੇ ਵਿੱਚ ਮੰਗ ਦਾ ਜਨਮ ਹੁੰਦਿਆਂ ਹੀ ਪਿਆਰ ਪਿਆਰ ਨਹੀਂ ਰਹਿ ਜਾਂਦਾ, ਉਹ ਮੋਹ ਬਣ ਜਾਂਦਾ ਹੈ। ਮੰਗ ਤੋਂ ਰਹਿਤ ਮੋਹ ਪਿਆਰ ਬਣ ਜਾਂਦਾ ਹੈ। ਪਰਿਪੂਰਨ ਪਰਮਾਤਮਾ ਦਾ ਪਿਆਰ ਤਾਂ ਅਪਾਰ ਹੈ, ਉਹ ਸੀਮਾ ਵਿੱਚ ਨਹੀਂ ਆਉਂਦਾ। ਪਰਮਾਤਮਾ ਦਾ ਪਿਆਰ ਸਾਰਿਆਂ ਨਾਲ ਹੈ। ਪਿਆਰ ਰੂਪ ਹੋ ਕੇ ਪਰਮਾਤਮਾ ਵਿਆਪਕ ਹੈ। ਗੁਰੂ ਨਾਨਕ ਦੇਵ ਜੀ ਇਸ ਪੌੜੀ ਵਿੱਚ ਫਰਮਾਉਂਦੇ ਨੇ ਕਿ ਉਹ ਮਾਲਕ ਸੱਚਾ ਹੈ, ਉਸ ਦੀ ਮਲਕੀਅਤ ਸੱਚੀ ਹੈ, ਉਸ ਦੀ ਹਸਤੀ ਸੱਚੀ ਹੈ, ਉਸ ਦੀ ਵਡਿਆਈ ਮਹਾਨ ਹੈ, ਉਸ ਦੀ ਭਾਸ਼ਾ ਹੈ ਪਿਆਰ। ਪਰਮਾਤਮਾ ਦੀ ਜੋ ਬਾਣੀ ਹੈ ਉਹ ਕੇਵਲ ਪਿਆਰ ਹੈ। ਪਰਮਾਤਮਾ ਪਿਆਰ ਦੀ ਭਾਸ਼ਾ ਬੋਲਦਾ ਹੈ ਔਰ ਪਿਆਰ ਦੀ ਹੀ ਭਾਸ਼ਾ ਨੂੰ ਸਮਝਦਾ ਹੈ। ਪਰਮਾਤਮਾ ਨੂੰ ਸਮਝਣ ਵਾਸਤੇ ਪਿਆਰ ਨੂੰ ਸਮਝਣਾ ਪਵੇਗਾ। ਪਰਮਾਤਮਾ ਨਾਲ ਜੁੜਨ ਵਾਸਤੇ ਪਿਆਰ ਨੂੰ ਜਨਮ ਦੇਣਾ ਪਵੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਫਰਮਾਨ ਹੈ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ ਜਿਨ੍ਹਾਂ ਦੇ ਅੰਦਰੋਂ ਪ੍ਰੇਮ ਦਾ ਜਨਮ ਹੋਇਆ ਹੈ। ਹਿਰਦਾ ਸ਼ੁੱਧ ਪ੍ਰੇਮ ਤੋਂ ਬਿਨਾਂ ਨਹੀਂ ਹੁੰਦਾ। ਜਿਸ ਨਾਲ ਪ੍ਰੇਮ ਹੋਵੇ ਉਸ ਨੂੰ ਧੋਖਾ ਦੇਣਾ ਜਾਂ ਉਸ ਨਾਲ ਛਲ ਕਰਨਾ, ਉਸ ਨੂੰ ਚੋਟ ਪਹੁੰਚਾਉਣੀ ਬਹੁਤ ਔਖੀ ਹੈ, ਬੜੀ ਔਖੀ ਗੱਲ ਹੈ। ਜਿਸ ਨਾਲ ਅਸੀਂ ਪ੍ਰੇਮ ਕਰਦੇ ਹਾਂ, ਅਸੀਂ ਕਦੇ ਵੀ ਉਸ ਨੂੰ ਧੋਖਾ ਨਹੀਂ ਦੇ ਸਕਦੇ। ਮੇਰੇ ਸਾਹਿਬ ਕਹਿੰਦੇ ਨੇ ਕਿ ਗੁਣਾਂ ਵਿੱਚੋਂ ਮਹਾਨ ਗੁਣ ਹੈ ਪ੍ਰੇਮ, ਪਰ ਇਹ ਗੁਣ ਐਸਾ ਹੈ ਸਿੱਖਿਆ ਨਹੀਂ ਜਾ ਸਕਦਾ, ਸਿਖਾਇਆ ਨਹੀਂ ਜਾ ਸਕਦਾ, ਔਰ ਇਹ ਆਪਣੇ ਅੰਦਰੋਂ ਇਸ ਨੂੰ ਜਨਮ ਦੇਣਾ ਪੈਂਦਾ ਹੈ। ਇਸ ਲਈ ਪਰਮਾਤਮਾ ਦੀ ਬੋਲੀ ਪ੍ਰੇਮ ਹੈ, ਭਾਖਿਆ ਭਾਉ ਅਪਾਰ। ਲੇਕਿਨ ਅਪਾਰ ਪਿਆਰ ਰੱਖਣ ਵਾਲਾ ਜੋ ਪਰਮਾਤਮਾ ਹੈ, ਜਿਸ ਦੀ ਮਲਕੀਅਤ ਸੱਚੀ ਹੈ, ਜੋ ਮਾਲਕ ਸੱਚਾ ਹੈ, ਉਸ ਦੇ ਅੱਗੇ ਤਰ੍ਹਾਂ ਤਰ੍ਹਾਂ ਦੀਆਂ ਜੋਦੜੀਆਂ ਕਰਨ ਵਾਲੇ ਪਰਮਾਤਮਾ ਤੋਂ ਮੰਗ ਰਹੇ ਹਨ।
ਪਰਮਾਤਮਾ ਨਾਲ ਸੰਬੰਧ ਜੋੜ ਰਹੇ ਹਨ ਔਰ ਮੰਗ ਰੱਖ ਕੇ ਆਖੈ ਮੰਗੈ ਦੇ ਦੇ, ਪਰਮਾਤਮਾ ਅੱਗੇ ਮਨੁੱਖ ਮੰਗਾਂ ਰੱਖਦੇ ਨੇ, ਇਹ ਇਹ ਦੇ, ਆਹ ਦੇ, ਉਹ ਦੇ। ਜਦੋਂ ਮਨੁੱਖ ਦੀ ਇੱਕ ਮੰਗ ਪੂਰੀ ਹੋ ਜਾਵੇ, ਫਿਰ ਦੂਜੀ ਮੰਗ ਦਾ ਜਨਮ ਹੋ ਜਾਂਦਾ ਹੈ। ਦੂਜੀ ਮੰਗ ਪੂਰੀ ਹੋ ਜਾਵੇ, ਫਿਰ ਤੀਸਰੀ ਮੰਗ ਸ਼ੁਰੂ ਹੋ ਜਾਂਦੀ ਹੈ। ਮੰਗਾਂ ਦਾ ਜਨਮ ਹੋ ਗਿਆ, ਇਸ ਲਈ ਮਨੁੱਖ ਦੀਆਂ ਮੰਗਾਂ ਵੱਧਦੀਆਂ ਜਾ ਰਹੀਆਂ ਨੇ, ਪਰ ਜੀਵਨ ਘਟਦਾ ਜਾ ਰਿਹਾ ਹੈ, ਜ਼ਿੰਦਗੀ ਛੋਟੀ ਹੁੰਦੀ ਜਾ ਰਹੀ ਹੈ। ਗੁਰੂ ਪਿਆਰਿਓ, ਮੰਗਾਂ ਦੀ ਪੰਡ ਵੱਧਦੀ ਜਾ ਰਹੀ ਹੈ, ਜੀਵਨ ਘਟਦਾ ਜਾ ਰਿਹਾ ਹੈ, ਜ਼ਿੰਦਗੀ ਕਮਜ਼ੋਰ ਹੁੰਦੀ ਜਾ ਰਹੀ ਹੈ। ਇਸ ਲਈ ਉਹਨਾਂ ਮੰਗਾਂ ਦੀ ਪੂਰਤੀ ਵਾਸਤੇ ਹੋਰ ਜੀਵਨ ਚਾਹੀਦਾ ਹੈ। ਸਾਹਿਬ ਕਹਿੰਦੇ, ਜਦੋਂ ਮਨੁੱਖ ਪਰਮਾਤਮਾ ਕੋਲੋਂ ਮੰਗਦੇ ਨੇ ਤਾਂ ਮੰਗ ਲਾਜ਼ਮੀ ਪੂਰੀ ਹੋਵੇਗੀ। ਦਾਤ ਕਰੇ ਦਾਤਾਰ, ਪ੍ਰਭੂ ਕਿਸੇ ਨੂੰ ਨਿਰਾਸ਼ ਨਹੀਂ ਕਰਦਾ, ਮੰਗ ਲਾਜ਼ਮੀ ਪੂਰੀ ਕਰਦਾ ਹੈ। ਇਹ ਮੰਗਾਂ ਹੀ ਅਗਲਾ ਜਨਮ ਕਰਾਉਂਦੀਆਂ ਨੇ, ਇਸ ਲਈ ਮੰਗਾਂ ਹੀ ਜਨਮ ਅਤੇ ਮਰਨ ਦਾ ਕਾਰਨ ਬਣਦੀਆਂ ਨੇ, ਮੰਗਾਂ ਹੀ ਜਨਮ ਅਤੇ ਮਰਨ ਦਾ ਕਾਰਨ ਬਣਦੀਆਂ ਨੇ। ਦਾਤਾ ਉਸ ਨੂੰ ਕਹਿੰਦੇ ਹਨ ਜੋ ਦੇ ਕੇ ਕੁਛ ਵੀ ਨਾ ਮੰਗੇ। ਇਸ ਲਈ ਦਾਤਾ ਸਿਰਫ ਉਹ ਪਰਮਾਤਮਾ ਹੈ, ਦਾਤਾ ਸਿਰਫ ਉਹ ਪ੍ਰਭੂ ਹੈ। ਦੇਣ ਨਾਲ ਜੇ ਅਸੀਂ ਮੰਗ ਵੀ ਰੱਖੀਏ, ਇਸ ਨੂੰ ਤਾਂ ਵਪਾਰ ਕਹਿੰਦੇ ਨੇ। ਵਪਾਰ ਦੀ ਦੁਨੀਆ ਵਿੱਚ ਦੇਣਾ ਹੁੰਦਾ ਹੈ, ਲੈਣਾ ਹੁੰਦਾ ਹੈ। ਗੁਰੂ ਪਿਆਰਿਓ, ਇੱਕ ਸੂਮ ਦੀ ਦੁਨੀਆ ਹੁੰਦੀ ਹੈ, ਉਸ ਵਿੱਚ ਲੈਣਾ ਹੀ ਲੈਣਾ ਹੈ, ਦੇਣਾ ਕੁਛ ਵੀ ਨਹੀਂ। ਇੱਕ ਵਪਾਰ ਦੀ ਦੁਨੀਆ ਹੈ, ਦੇਣਾ ਹੈ, ਲੈਣਾ ਹੈ। ਇੱਕ ਦਾਨ ਦੀ ਦੁਨੀਆ ਹੈ, ਦੇਣਾ ਹੀ ਦੇਣਾ ਹੈ, ਕੁਰਬਾਨੀ ਹੀ ਕੁਰਬਾਨੀ ਹੈ, ਲੈਣਾ ਕੁਛ ਵੀ ਨਹੀਂ। ਪ੍ਰਭੂ ਕੇਵਲ ਦਾਤਾਰ ਹੈ। ਬਾਕੀ ਜਗਤ ਵਿੱਚ ਕਿਧਰੇ ਸੂਮਪੁਣਾ ਹੈ, ਕਿਧਰੇ ਵਪਾਰ ਹੈ, ਪਰਮਾਤਮਾ ਹੀ ਕੇਵਲ ਦਾਤਾਰ ਹੈ। ਸਾਹਿਬ ਕਹਿੰਦੇ ਨੇ, ਮਨੁੱਖ ਮੰਗਦੇ ਨੇ, ਉਹ ਦਾਤਾਰ ਉਹਨਾਂ ਦੀ ਝੋਲੀ ਭਰਦਾ ਰਹਿੰਦਾ ਹੈ, ਪਰ ਮੰਗਾਂ ਬਹੁਤ ਹੋ ਜਾਂਦੀਆਂ, ਜੀਵਨ ਦੀ ਝੋਲੀ ਛੋਟੀ ਹੋ ਜਾਂਦੀ ਹੈ ਔਰ ਫਿਰ ਨਵਾਂ ਜੀਵਨ ਮਿਲੇਗਾ। ਇਸ ਲਈ ਸਾਹਿਬ ਕਹਿੰਦੇ ਨੇ, ਕਰਮੀ ਆਵੈ ਕੱਪੜਾ, ਕਾਮਨਾ ਕਰਕੇ ਕੀਤੇ ਕਰਮਾਂ ਕਰਕੇ ਤਾਂ ਜੀਵਨ ਦਾ ਕੱਪੜਾ ਹੀ ਮਿਲੇਗਾ, ਸਰੀਰ ਮਿਲੇਗਾ, ਪਰ ਮੋਖ ਦਵਾਰ ਕਿਵੇਂ ਮਿਲੇ? ਕਰਮੀ ਆਵੇ ਕੱਪੜਾ, ਕਾਮਨਾ ਨੂੰ ਰੱਖ ਕੇ ਕੀਤੇ ਹੋਏ ਕਰਮ, ਕਾਮਨਾ ਨੂੰ ਰੱਖ ਕੇ ਕੀਤੀ ਹੋਈ ਬੰਦਗੀ, ਇਹਦੇ ਨਾਲ ਜ਼ਿੰਦਗੀ ਦਾ ਚੋਲਾ ਮਿਲੇਗਾ, ਲਾਜ਼ਮੀ ਮਿਲੇਗਾ। ਮੰਗਾਂ ਹੀ ਜਨਮ ਮਰਨ ਦੇ ਚੱਕਰ ਵਿੱਚ ਪਾਉਂਦੀਆਂ ਹਨ। ਪਿਛਲੀਆਂ ਅਧੂਰੀਆਂ ਮੰਗਾਂ ਨੇ ਸਾਨੂੰ ਇਹ ਜੀਵਨ ਦਿੱਤਾ। ਹੁਣ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਜਾਣਗੀਆਂ, ਉਹ ਮੰਗਾਂ ਨਵਾਂ ਜਨਮ ਕਰਾਉਣਗੀਆਂ। ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਮੋਖ ਦੁਆਰ ਪਰਮਾਤਮਾ ਦੀ ਬਖਸ਼ਿਸ਼ ਨਾਲ ਮਿਲਦਾ ਹੈ, ਉਹਦੀ ਨਜ਼ਰ ਨਾਲ ਮਿਲਦਾ ਹੈ। ਕਾਮਨਾ ਰੱਖ ਕੇ ਕਰਮ ਕਰਨ ਨਾਲ ਕੱਪੜਾ ਮਿਲਦਾ ਹੈ। ਜੀਵਨ ਦਾ ਮੋਖ ਦੁਆਰ ਕਿਵੇਂ ਮਿਲੇਗਾ? ਫੇਰ ਕੇ ਅੱਗੇ ਰੱਖੀਏ ਜਿਤ ਦਿਸੈ ਦਰਬਾਰ। ਫਿਰ ਪਰਮਾਤਮਾ ਦੇ ਅੱਗੇ ਕੀ ਰੱਖੀਏ ਜਿਸ ਨਾਲ ਪਰਮਾਤਮਾ ਦਾ ਦਰਬਾਰ ਦਿਸ ਪਵੇ, ਜਿਸ ਨਾਲ ਮੁਕਤੀ ਦਾ ਦਰਬਾਰ, ਪਰਮ ਆਨੰਦ ਪ੍ਰਭੂ ਦਾ ਦਰਬਾਰ ਦਿਸ ਪਵੇ। ਮੋਹੋਂ ਕੇ ਬੋਲਣ ਬੋਲੀਏ। ਜੇ ਮੰਗਣਾ ਛੱਡ ਦਈਏ, ਹੇ ਪ੍ਰਭੂ ਇਹ ਦੇ, ਆਹ ਦੇ, ਉਹ ਦੇ, ਕੁਝ ਨਾ ਮੰਗੀਏ, ਤਾਂ ਮੂੰਹੋਂ ਕਿਹੜਾ ਬੋਲ ਬੋਲੀਏ, ਕੀ ਬੋਲੀਏ ਜਿਸ ਨੂੰ ਸੁਣ ਕੇ ਪ੍ਰਭੂ ਪ੍ਰਸੰਨ ਹੋ ਜਾਵੇ। ਮੂੰਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੈ ਪਿਆਰ। ਜਿਸ ਨੂੰ ਪਰਮਾਤਮਾ, ਜਿਹੜੇ ਬੋਲ ਸੁਣ ਕੇ ਪਰਮਾਤਮਾ ਪਿਆਰ ਪਾਵੇ, ਸਾਡੇ ਤੇ ਪ੍ਰਸੰਨ ਹੋ ਜਾਵੇ, ਜੋ ਬੋਲ ਸਾਡੇ ਸਤਿਗੁਰਾਂ ਨੂੰ ਪਿਆਰੇ ਲੱਗਣ। ਹੁਣ ਪਰਮਾਤਮਾ ਅੱਗੇ ਭੇਟਾ ਕੀ ਕਰਨਾ ਹੈ ਤੇ ਮੂੰਹੋਂ ਕੀ ਬੋਲਣਾ ਹੈ, ਇਸ ਨੂੰ ਸਤਿਗੁਰ ਮਹਾਰਾਜ ਫਰਮਾਉਂਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਤਿਗੁਰ ਆਖਦੇ ਨੇ ਪਰਮਾਤਮਾ ਅੱਗੇ ਅੰਮ੍ਰਿਤ ਵੇਲਾ ਭੇਟਾ ਕਰਨਾ ਹੈ। ਗੁਰੂ ਪਿਆਰਿਓ, ਸਤਿਗੁਰ ਆਖਦੇ ਨੇ, ਐ ਬੰਦੇ ਤੂੰ ਦਿਨ ਆਪਣੇ ਕੋਲ ਰੱਖ, ਰਾਤ ਆਪਣੇ ਕੋਲ ਰੱਖ, ਦਿਨ ਵੀ ਤੇਰਾ ਰਾਤ ਵੀ ਤੇਰੀ। ਐ ਪਰ ਜਿਸ ਵਕਤ ਦਿਨ ਦਿਨ ਨਾ ਹੋਵੇ, ਰਾਤ ਰਾਤ ਨਾ ਹੋਵੇ, ਉਹ ਅੰਮ੍ਰਿਤ ਵੇਲਾ ਪ੍ਰਭੂ ਦਾ ਹੈ, ਉਹ ਈਸ਼ਵਰ ਦਾ ਹੈ, ਉਹ ਤੇਰਾ ਨਹੀਂ। ਐ ਬੰਦੇ ਤੂੰ ਅੰਮ੍ਰਿਤ ਵੇਲਾ ਆਪਣੇ ਕੋਲ ਨਾ ਰੱਖ। ਐ ਬੰਦੇ ਜੇ ਤੂੰ ਅੰਮ੍ਰਿਤ ਵੇਲੇ ਸੁੱਤਾ ਰਹਿ ਗਿਆ ਤਾਂ ਅੰਮ੍ਰਿਤ ਵੇਲਾ ਤਾਂ ਤੂੰ ਆਪਣੇ ਕੋਲ ਰੱਖ ਲਿਆ। ਇਸ ਲਈ ਅੰਮ੍ਰਿਤ ਵੇਲਾ ਆਪਣੇ ਕੋਲ ਨਾ ਰੱਖ, ਇਹ ਈਸ਼ਵਰ ਨੂੰ ਭੇਟਾ ਕਰ। ਅੰਮ੍ਰਿਤ ਵੇਲੇ ਪ੍ਰਮਾਤਮਾ ਨੂੰ ਅੰਮ੍ਰਿਤ ਵੇਲੇ ਪ੍ਰਮਾਤਮਾ ਨੂੰ ਯਾਦ ਕਰ, ਅੰਮ੍ਰਿਤ ਵੇਲਾ ਪ੍ਰਮਾਤਮਾ ਨੂੰ ਭੇਟ ਕਰ। ਇਸ ਲਈ ਜਿਹੜੇ ਮਨੁੱਖਾਂ ਜਿਹੜੇ ਮਨੁੱਖਾਂ ਨੇ ਰੰਚਤ ਮਾਤਰ ਵੀ ਸਤਿਗੁਰਾਂ ਦਾ ਹੁਕਮ ਆਪਣੇ ਹਿਰਦੇ ਵਿੱਚ ਵਸਾਇਆ ਔਰ ਸਵਾਸ ਸਵਾਸ ਕਮਾਇਆ, ਉਹ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦੀ ਬੰਦਗੀ ਕਰਦੇ ਨੇ। ਉਹਦੇ ਲਈ ਅੰਮ੍ਰਿਤ ਵੇਲਾ ਸੋਣਾ ਹਰਾਮ ਹੋ ਜਾਂਦਾ ਹੈ। ਉਹਨਾਂ ਲਈ ਅੰਮ੍ਰਿਤ ਵੇਲੇ ਸੋਣਾ ਹਰਾਮ ਹੋ ਜਾਂਦਾ ਹੈ। ਜਿਸ ਮਨੁੱਖ ਨੇ ਅੰਮ੍ਰਿਤ ਵੇਲਾ ਪਰਮਾਤਮਾ ਦੇ ਚਰਨਾਂ ਵਿੱਚ ਰੱਖ ਦਿੱਤਾ ਹੈ, ਗੁਰੂ ਪਿਆਰਿਓ, ਉਹ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੀ ਬੰਦਗੀ ਕਰਦਾ ਹੈ, ਉਹ ਇੰਨਾ ਪਵਿੱਤਰ ਹੋ ਜਾਂਦਾ ਹੈ, ਉਸ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਐ ਬੰਦੇ, ਤੂੰ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਜਾਪ ਕਰ, ਪ੍ਰਭੂ ਦੀਆਂ ਵਡਿਆਈਆਂ ਦੀ ਵਿਚਾਰ ਕਰ। ਸਾਡੇ ਕਹਿਣ ਨਾਲ ਪਰਮਾਤਮਾ ਨੇ ਵੱਡਾ ਨਹੀਂ ਹੋ ਜਾਣਾ, ਜੇ ਅਸੀਂ ਨਾ ਕਿਹਾ ਤਾਂ ਪਰਮਾਤਮਾ ਨੇ ਛੋਟਾ ਨਹੀਂ ਹੋ ਜਾਣਾ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਉਸ ਨੂੰ ਵੱਡਾ ਵੱਡਾ ਆਖਦਾ ਹੈ, ਜੋ ਉਸ ਪਰਮਾਤਮਾ ਨੂੰ ਵੱਡਾ ਵੱਡਾ ਆਖਦਾ ਹੈ, ਉਹ ਆਪ ਵੀ ਵੱਡਾ ਹੋ ਜਾਂਦਾ ਹੈ। ਜੋ ਉਸ ਨੂੰ ਦਿਆਲੂ ਦਿਆਲੂ ਆਖਦਾ ਹੈ, ਉਹ ਆਪ ਵੀ ਦਿਆਲੂ ਹੋ ਜਾਂਦਾ ਹੈ। ਜੋ ਉਸ ਨੂੰ ਦਾਤਾਰ ਆਖਦਾ ਹੈ, ਉਹ ਖੁਦ ਵੀ ਦਾਤਾਰ ਹੋ ਜਾਂਦਾ ਹੈ। ਉਸ ਦੀ ਦ੍ਰਿਸ਼ਟੀ ਫਿਰ ਇਹੋ ਜਿਹੀ ਬਣ ਜਾਂਦੀ ਹੈ, ਨਾਨਕ ਐਵੈ ਜਾਣੀਐ ਸਭ ਆਪੇ ਸਚਿਆਰ। ਉਹ ਹਰ ਪਾਸੇ ਜੋ ਕੁਝ ਵੀ ਦੇਖਦਾ ਹੈ, ਉਸ ਨੂੰ ਪਰਮਾਤਮਾ ਹੀ ਪਰਮਾਤਮਾ ਨਜ਼ਰ ਆਉਂਦਾ ਹੈ। ਉਸ ਨੂੰ ਉਹੀ ਪਰਮਾਤਮਾ, ਉਹੀ ਸਚਿਆਰ, ਉਹੀ ਪ੍ਰਭੂ, ਉਹ ਸਾਰੇ ਪਾਸੇ ਉਸ ਪ੍ਰਭੂ ਨੂੰ ਹੀ ਤੱਕਦਾ ਹੈ। ਸਤਿਗੁਰ ਕਹਿੰਦੇ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਜਾਪ ਕਰੇਗਾ, ਵਡਿਆਈਆਂ ਦੀ ਵਿਚਾਰ ਕਰੇਗਾ, ਉਸ ਨੂੰ ਇਹ ਪ੍ਰਤੀਤ ਮਿਲੇਗੀ, ਨਾਨਕ ਐਵੈ ਜਾਣੀਐ ਸਭ ਆਪੇ ਸਚਿਆਰ। ਉਹ ਇਸ ਤਰ੍ਹਾਂ ਜਾਣ ਲਵੇਗਾ, ਹਰ ਪਾਸੇ ਜੋ ਕੁਝ ਵੀ ਹੈ ਉਹੀ ਸਚਿਆਰ ਹੈ, ਉਹੀ ਪਰਮਾਤਮਾ ਹੈ, ਉਹੀ ਪ੍ਰਭੂ ਹੈ, ਉਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਉਸ ਨੂੰ ਚਾਰੇ ਪਾਸੇ ਸਚਿਆਰ ਹੀ ਸਚਿਆਰ ਦਿਖਾਈ ਦਿੰਦਾ ਹੈ। ਉਸ ਨੂੰ ਚਾਰੇ ਪਾਸੇ ਪਰਮਾਤਮਾ ਹੀ ਪਰਮਾਤਮਾ ਦਿਸਦਾ ਹੈ। ਉਸ ਨੂੰ ਕਣ ਕਣ ਵਿੱਚ, ਉਸ ਨੂੰ ਜਰੇ ਜਰੇ ਵਿੱਚ ਪਰਮਾਤਮਾ ਦਿਖਾਈ ਦਿੰਦਾ ਹੈ। ਸੱਚ ਹੀ ਸੱਚ ਦੀ ਝਲਕ ਚਾਰੋਂ ਪਾਸੋਂ ਦਿਖਾਈ ਦਿੰਦੀ ਹੈ। ਇਸ ਨਾਲ ਉਹ ਮਨੁੱਖ ਸੱਚ ਨੂੰ ਵੇਖਦਾ ਹੈ, ਸੱਚ ਵਿੱਚ ਜਿਉਂਦਾ ਹੈ ਔਰ ਸੱਚ ਵਿੱਚ ਸਦਾ ਲਈ ਲੀਨ ਰਹਿੰਦਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਸਤਿਗੁਰਾਂ ਨੇ ਆਪਣੀ ਕਥਾ ਆਪ ਕਰਵਾਈ ਹੈ, ਜੋ ਮਹਾਪੁਰਸ਼ਾਂ ਤੋਂ ਪੰਥ ਰਤਨ ਸੰਤ ਗਿਆਨੀ ਮਸਕੀਨ ਸਿੰਘ ਜੀ ਪਾਸੋਂ ਦਾਸ ਨੇ ਪ੍ਰੇਰਣਾ ਲਈ ਹੈ। ਸਤਿਗੁਰਾਂ ਨੇ ਆਪਣੀ ਕਥਾ ਆਪ ਕਰਵਾਈ ਹੈ। ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਸਤਿਗੁਰੂ ਮਾਫ ਕਰਨ। ਗੱਜ ਕੇ ਬੁਲਾਓ ਫਤਿਹ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।